ਦਾ ਭੁੱਖਾ ਨਹੀਂ। ਜੇ ਗੁਰੂ ਸਾਹਿਬ ਤੋਂ ਪੁੱਛੀਏ ਤੇ ਗੁਰੂ ਸਾਹਿਬ ਕਹਿੰਦੇ ਨੇ ਬਹੁਤ ਸਮੇਂ ਦਾ ਭੁੱਖਾ ਹੈ, ਬੜਿਆਂ ਜਨਮਾਂ ਦਾ ਭੁੱਖਾ ਹੈ। ਆ ਸਰੀਰ ਤਾਂ ਮਿਲਿਆ ਸੀ ਵੀ ਉਹਦੀ ਭੁੱਖ ਮਿਟ ਸਕੇ। ਸਾਚੇ ਨਾਮ ਕੀ ਉਹਨੂੰ ਭੁੱਖ ਤੇ ਲੱਗੇ।
ਲਾਗੈ ਭੂਖ।
ਜਦੋਂ ਗਿਆਨ ਹੀ ਨਹੀਂ ਹੈ ਬੰਦੇ ਨੂੰ, ਫਿਰ ਉਹਦਾ ਕੋਈ ਹੱਲ ਨਹੀਂ ਹੈ। ਆਹ ਅੱਖਾਂ ਤੇ ਸਾਰਿਆਂ ਦੀਆਂ ਖੁੱਲੀਆਂ ਨੇ, ਕਿੰਨਾ ਕੁ ਸਿਆਣਾ ਹੋ ਗਿਆ ਬੰਦਾ ਪੜ੍ਹ ਕੇ, ਜਮਾ ਹੀ ਨਹੀਂ। ਆਹ ਅੱਖਾਂ ਦੀ ਬਹੁਤੀ ਕੁਆਲਿਟੀ ਨਹੀਂ ਹੈ, ਇੱਕ ਹੋਰ ਅੱਖ ਹੈ ਜਿਹਨੂੰ ਪਾਤਸ਼ਾਹ ਕਹਿੰਦੇ ਨੇ ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ।
ਵਿਨਾਸ਼।
ਜਿਸ ਦਿਨ ਉਸ ਅੱਖ ਦੇ ਵਿੱਚ ਗਿਆਨ ਪੈਦਾ ਹੋ ਜਾਊਗਾ, ਜਿਹਨੂੰ ਤੀਜਾ ਨੇਤਰ ਕਹਿ ਲਓ, ਗੁਰੂ ਸਾਹਿਬ ਦੀ ਬਾਣੀ ਕਹਿੰਦੀ ਉਹ ਗਿਆਨ ਦੀਆਂ ਅੱਖਾਂ ਵਿੱਚ ਜਦੋਂ ਸੁਰਮਾ ਪੈ ਗਿਆ ਨਾ, ਫਿਰ ਅਗਿਆਨ ਮਿਟ ਜਾਊਗਾ। ਜਦੋਂ ਅਗਿਆਨ ਮਿਟ ਗਿਆ ਫਿਰ ਪ੍ਰਕਾਸ਼ ਹੈ। ਬੰਦਾ ਇਹਨਾਂ ਹਰਕਤਾਂ ਬਾ ਥੋੜਾ ਵਾਸਤੇ ਵੀ ਇਹ ਸਰੀਰ ਹੈ, ਹਰਮੰਦਰ ਹੈ, ਇਹਨੂੰ ਖਤਮ ਕਰ ਲੈ, ਝਗੜਾ ਕਰ ਲੈ, ਕਲੇਸ਼ ਕਰ ਲੈ, ਲੜਾਈ ਕਰ ਲੈ, ਸਿੱਧਾ ਨਹੀਂ ਬੋਲ ਰਿਹਾ, ਕੋਈ ਮਾਂ ਪਿਓ ਨੂੰ ਸਿੱਧਾ ਨਹੀਂ ਬੋਲਦਾ, ਪਤਾ ਨਹੀਂ ਕਿਆ ਹੋ ਗਿਆ। ਇਹ ਸਾਰਾ ਕੁਝ ਕਿਉਂ ਹੋ ਗਿਆ? ਦੂਰ ਹੋ ਗੁਰੂ ਟੁੱਟ ਗਏ। ਆਖਾਂ ਜੀਵਾਂ ਬਿਸਰੈ ਮਰ ਗਿਆ।
ਮਰ ਜਾਉ।
ਮਨੁੱਖ ਦਾ ਸਮਾਜਿਕ ਔਰ ਆਤਮਿਕ ਜਿਹੜਾ ਬੋਧ ਹੈ ਉਹਦੀ ਮੌਤ ਹੋ ਗਈ ਬਿਲਕੁਲ। ਔਰ ਗੁਰੂ ਗੁਰਦੁਆਰਿਆਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਇੱਕੋ ਹੀ ਗਿਆਨ ਦੀ ਲੋੜ ਸੀ ਵੀ ਤੇਰੇ ਅੰਦਰ ਨੂੰ ਗਿਆਨ ਦੇ, ਤੂੰ ਉਹਨੂੰ ਸਮਝਾ ਉਹਨੂੰ। ਸਾਰਾ ਜ਼ੋਰ ਬਾਹਰ ਤੌਰ ਤੇ ਹੈ, ਰੋਟੀ ਪਾਣੀ ਤੇ ਜ਼ੋਰ ਹੈ, ਅੰਦਰ ਤੇ ਜ਼ੋਰ ਹੀ ਨਹੀਂ ਚੱਲ ਰਿਹਾ। ਜਿਹਨੂੰ ਲੋੜ ਹੈ, ਜਿਹਨੂੰ ਪਾਤਸ਼ਾਹ ਕਹਿੰਦੇ ਜ਼ੋਰ ਨਾ ਜੀਵਨ, ਮਰਨ ਨਾ ਜ਼ੋਰ।
ਜੋਰ।
ਉਹ ਜ਼ੋਰ ਮੱਤ ਦੇ ਵਿੱਚ ਜ਼ੋਰ ਹੈ ਭਾਈ, ਉਹਨੂੰ ਉਹਨੂੰ ਗਿਆਨ ਦੇਣਾ ਅੰਦਰਲੇ, ਇੱਥੇ ਜਿਹੜਾ ਇਸ ਸਰੀਰ ਦੇ ਅੰਦਰ ਬੈਠਾ ਮਨ। ਇਹ ਦੋ ਕਿਵੇਂ ਨੇ, ਧਿਆਨ ਨਾਲ ਸੁਣਿਓ। ਸਰੀਰ ਤੇ ਮਨ ਕਿਵੇਂ ਵੱਖਰਾ ਹੈ, ਇਹਨੂੰ ਕਿਵੇਂ ਜਾਣਨਾ, ਇਦਾਂ ਜਾਣਾਂਗੇ। ਬਿਮਾਰੀ ਹੋ, ਸਰੀਰ ਨੂੰ ਰੋਗ ਲੱਗ ਜਾਏ, ਸ਼ੂਗਰ ਹੀ ਹੋ ਜਾਏ ਕਿਸੇ ਨੂੰ, ਡਾਕਟਰ ਕਹਿੰਦਾ ਮਿੱਠਾ ਨਹੀਂ ਖਾਣਾ ਬਾਈ, ਬਿਮਾਰ ਹੋ ਜਾਏਗਾ ਫਿਰ ਤੂੰ ਹੋਰ। ਠੀਕ ਹੈ ਜੀ, ਕਹਿੰਦਾ ਨਹੀਂ ਖਾਂਦਾ। ਅਗਲੇ ਦਿਨ ਕੋਈ ਮਿੱਠਾ ਸਾਹਮਣੇ ਰੱਖ ਦੇ, ਉਹ ਕਹਿੰਦਾ ਤੂੰ ਖਾਂਦਾ ਨਹੀਂ ਭਾਈ, ਉਹ ਕਹਿੰਦਾ ਮੇਰਾ ਜੀ ਤੇ ਕਰਦਾ ਹੈ, ਅੰਦਰੋਂ ਤੇ ਕਰਦਾ ਹੈ, ਅੰਦਰਲਾ ਤੇ ਕਹਿੰਦਾ ਖਾ ਲੈ, ਪਰ ਆ ਬਾਹਰਲਾ ਕਹਿੰਦਾ ਨਾ ਮਨਾ ਤੂੰ ਖਰਾਬ ਹੋ ਜਾਏਗਾ, ਇਹਨੂੰ ਰੋਗ ਲੱਗ ਜਾਊ। ਅੰਦਰ ਤੇ ਜੀ ਕਰਦਾ ਮੇਰਾ, ਅੰਦਰੋਂ ਮੈਂ ਖਾ ਲਾਂ ਮਿੱਠਾ, ਪਰ ਆ ਸਰੀਰ ਬਾਹਰਲਾ ਰੁਕਦਾ, ਇਹ ਖਰਾਬ ਹੋ। ਦੋ, ਰੋਟੀ ਭੜੀ ਹੈ ਪਲੇਟ 'ਚ ਖਾਣ ਲੱਗਾ, ਕਿਸੇ ਨੇ ਕਿਹਾ ਤੇਰਾ ਤੇ ਨੁਕਸਾਨ ਬੜਾ ਹੋ ਗਿਆ ਬਈ, ਛੱਡਤੀ ਰੋਟੀ ਉੱਥੇ, ਖਾਂਦਾ ਨਹੀਂ, ਕਹਿੰਦਾ ਭੁੱਖ ਤੇ ਲੱਗੀ ਹੈ, ਮਨ ਨਹੀਂ ਕਰਦਾ।
ਮਨ ਦੇ ਉੱਪਰ ਜ਼ੋਰ ਦੇਣ ਦੀ ਲੋੜ ਹੈ। ਕੋਈ ਕਿੰਨਾ ਕੁ ਅਸੀਂ ਭਲਾ ਕਰ ਲਿਆ ਆਪਦਾ ਬਈ, ਜਮੀ ਨਹੀਂ ਕਰ ਸਕੇ, ਤਾਂ ਨਹੀਂ ਕਰ ਸਕੇ। ਈਰਖਾਵਾਂ, ਕ੍ਰੋਧ, ਕਲੇਸ਼ ਵਿੱਚ ਤਾਂ ਜਾ ਰਹੇ ਕਿ ਮਨ ਭੁੱਖਾ ਹੈ ਤੇ ਭੁੱਖਾ ਟਿਕਦਾ ਨਹੀਂ ਕਿਤੇ ਵੀ। ਘਰੇ ਆ ਜਾਓਗੇ, ਦਸ ਮਿੰਟ ਬੈਠੋਗੇ, ਫਿਰ ਲੱਗੂ ਵੀ ਉਰੇ ਨਹੀਂ ਠੀਕ ਹੈ। ਖੇਤ ਚਲੇ ਜਾਓ, ਉੱਥੇ ਦਸ ਮਿੰਟ ਬੈਠੋਗੇ, ਉਰੇ ਵੀ ਠੀਕ ਨਹੀਂ ਹੈ। ਦੋਸਤ ਮਿੱਤਰ ਨੂੰ ਫੋਨ ਕਰੋ, ਉੱਥੇ ਬੈਠੋ ਜਾ ਕੇ ਵੀਹ ਕੁ ਮਿੰਟ ਉੱਥੇ, ਉੱਥੇ ਵੀ ਠੀਕ ਨਹੀਂ ਹੈ। ਤੇ ਚੈਨ ਹੀ ਨਹੀਂ ਹੈ ਕਿਤੇ। ਕੋਈ ਜਗ੍ਹਾ ਲੱਗਦੀ ਹੈ ਬੰਦੇ ਨੂੰ ਵੀ ਇੱਥੇ ਬਹਿ ਜੂਗਾ ਮੈਂ? ਨਾ, ਕਿਉਂਕਿ ਮਨ ਚੱਲ ਰਿਹਾ ਹੈ। ਇਹ ਮਨ ਚੰਚਲਾ ਚਤਰਾਈ ਚੱਲ ਰਿਹਾ ਮਨ।
ਨਾ ਪਾਏ।
ਸਰੀਰ ਦਾ ਰੁਕ ਜਾਣਾ ਮੌਤ ਨਹੀਂ ਹੈ, ਗੱਲ ਚੇਤਾ ਰੱਖਿਓ। ਸਰੀਰ ਰੁਕ ਗਿਆ, ਇਹ ਨਾ ਸਮਝੇ ਕਿ ਮੌਤ ਹੋ ਗਈ। ਨਾ, ਸਰੀਰ ਦੀ ਮੌਤ ਮੌਤ ਨਹੀਂ ਹੈ, ਇਹ ਤਾਂ ਸਰੀਰ ਦੀ ਮੌਤ ਹੈ, ਆਤਮਾ ਦੀ ਮੌਤ ਨਹੀਂ ਹੈ। ਉਹ ਸਰਬ ਸ਼ਕਤੀ ਦੇ ਵਿੱਚ ਵਿੱਚੋਂ ਟੁੱਟੀ ਹੋਈ ਸ਼ਕਤੀ ਹੈ, ਇੱਕ ਪਰਮ ਦੇ ਵਿੱਚੋਂ ਟੁੱਟੀ ਹੋਈ ਆਤਮਾ ਹੈ, ਉਹ ਸਾਡੇ ਅੰਦਰ ਹੈ ਪਰਮ ਆਤਮਾ। ਸਾਡੇ ਕੋਲ ਆਤਮਾ ਹੈ, ਇੱਕ ਯੂਨੀਵਰਸਲ ਆਤਮਾ ਹੈ, ਉਹ ਹੈ ਪਰਮ ਆਤਮਾ। ਉਹ 'ਚ ਜੁੜਨਾ ਹੈ ਅਸੀਂ। ਵਿਛੜੇ ਹਾਂ ਉੱਥੋਂ, ਬਹੁਤ ਜਨਮ ਵਿਛੜੇ ਥੇ, ਇਹ ਜਨਮ ਤੁਮਾਰੇ ਲੇਖੇ ਚਲਾਉਣਾ ਜੀਵਨ, ਉਵੇਂ ਨਹੀਂ ਆ।
ਮਾਧੋ ਲੇਖੇ।
ਜੇ ਸੱਚਖੰਡ ਨਹੀਂ ਮਾਣ ਰਹੇ, ਮਾਫ ਕਰਿਓ।